ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਅਤੇ ਟੇਸਟੀ ਖਿਚੜੀ। ਖਿਚੜੀ ਖਿਚੜੀ ਦਾ ਨਾਂ ਸੁਣਦੇ ਹੀ ਸਾਰਿਆਂ ਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਆਉਂਦਾ, ਇਹ ਤਾਂ ਮਰੀਜ਼ਾਂ ਵਾਲਾ ਖਾਣਾ, ਇਹ ਕੌਣ ਬਣਾ ਕੇ ਖਾਏਗਾ? ਨਹੀਂ ਦਿਲ ਕਰਦਾ ਬਿਲਕੁਲ ਵੀ ਖਿਚੜੀ ਖਾਣ ਦਾ। ਪਰ ਜੇਕਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਖਿਚੜੀ ਬਣਾਓਗੇ ਤਾਂ ਸਾਰੇ ਹੀ ਘਰ ਦੇ ਪਲੇਟਾਂ ਚੱਟ ਚੱਟ ਕੇ ਖਿਚੜੀ ਖਾਣਗੇ। ਇੰਨੀ ਜ਼ਿਆਦਾ ਵਧੀਆ ਬਣ ਕੇ ਇਹ ਤਿਆਰ ਹੁੰਦੀ ਹੈ ਔਰ ਟੇਸਟ ਬਹੁਤ ਜ਼ਿਆਦਾ ਲੱਗਦੀ ਹੈ ਖਾਣ ਦੇ ਵਿੱਚ। ਅਤੇ ਮੈਂ ਇਹ ਖਿਚੜੀ ਕਿਵੇਂ ਬਣਾ ਕੇ ਤਿਆਰ ਕੀਤੀ ਹੈ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਖਿਚੜੀ ਬਣਾਉਣ ਦੇ ਲਈ ਆਪਾਂ ਇੱਥੇ ਜਿੰਨੇ ਚੌਲ ਲੈਣੇ ਆ ਉਨੀ ਹੀ ਦਾਲ ਲੈਣੀ ਹੈ। ਮੈਂ ਇੱਥੇ ਧੁਲੀ ਹੋਈ ਮੂੰਗੀ ਦੀ ਦਾਲ ਜਿਹੜੀ ਹੁੰਦੀ ਹੈ ਇਹ ਲਈ ਹੈ। ਤੁਸੀਂ ਦਾਲਾਂ ਮਿਕਸ ਕਰਕੇ ਵੀ ਲੈ ਸਕਦੇ ਹੋ, ਇਹਦੇ ਵਿੱਚ ਮਸਰਾਂ ਦੀ ਦਾਲ ਧੁਲੀ ਹੋਈ ਪਾ ਸਕਦੇ ਹੋ, ਅਰਹਰ ਦੀ ਦਾਲ ਪਾ ਸਕਦੇ ਹੋ, ਮਾਂਹ ਦੀ ਧੁਲੀ ਹੋਈ ਦਾਲ ਪਾ ਸਕਦੇ ਹੋ। ਦੋਨੋਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਦੋ ਤਿੰਨ ਵਾਰ ਚੰਗੀ ਤਰ੍ਹਾਂ ਦੇ ਨਾਲ ਮਲ ਮਲ ਕੇ ਧੋ ਲੈਣਾ, ਕਿਉਂਕਿ ਇਹਦੇ ਉੱਤੇ ਡਸਟ ਵਗੈਰਾ ਬੜੀ ਲੱਗੀ ਹੁੰਦੀ ਹੈ ਅਤੇ ਇਸ ਕਾਰਨ ਇਹਨੂੰ ਦੋ ਤਿੰਨ ਵਾਰ ਆਪਾਂ ਧੋ ਲੈਣਾ ਹੈ। ਦੋ ਤਿੰਨ ਵਾਰ ਮੈਂ ਦਾਲ ਅਤੇ ਚੌਲ ਜਿਹੜੇ ਧੋ ਲਏ ਅਤੇ ਇਹਦੇ ਵਿੱਚ ਮੈਂ ਪਾਣੀ ਪਾ ਦਿੱਤਾ, ਕਿਉਂਕਿ ਜਦੋਂ ਤੱਕ ਆਪਾਂ ਤੜਕਾ ਲਗਾਉਣਾ ਉਦੋਂ ਤੱਕ ਦਾਲ ਚੌਲ ਥੋੜ੍ਹੇ ਜਿਹੇ ਫੁੱਲ ਜਾਣਗੇ। ਹੁਣ ਇੱਥੇ ਮੈਂ ਲਈਆਂ ਕੁਝ ਸਬਜ਼ੀਆਂ, ਹਰੇ ਮਟਰ ਲਏ ਆ ਅੱਧੀ ਕੁ ਕੌਲੀ, ਦੋ ਮੈਂ ਆਲੂ ਲਏ ਆ। ਇਹਦੇ ਵਿੱਚ ਜਿਹੜੀ ਸਬਜ਼ੀ ਤੁਹਾਨੂੰ ਨਹੀਂ ਪਸੰਦ ਜਾਂ ਫਿਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਹੋ। ਥੋੜ੍ਹੀ ਜਿਹੀ ਮੈਂ ਬੀਨਸ ਲਈ ਹੈ, ਛੇ ਸੱਤ ਕ ਬੀਨਸ ਦੀਆਂ ਫਲੀਆਂ ਮੈਂ ਕੱਟ ਲਈਆਂ ਮੋਟੇ ਮੋਟੇ ਟੁਕੜਿਆਂ ਦੇ ਵਿੱਚ, ਗਾਜਰਾਂ ਦੋ ਕੱਟ ਲਈਆਂ, ਦੋ ਸ਼ਿਮਲਾ ਮਿਰਚਾਂ ਕੱਟ ਲਈਆਂ। ਹੁਣ ਇਹ ਸਬਜ਼ੀਆਂ ਆਪਾਂ ਇੱਕ ਸਾਈਡ 'ਤੇ ਰੱਖਣੇ ਅਤੇ ਦੇਖ ਲੈਂਦੇ ਹਾਂ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣਾ। ਇੱਥੇ ਮੈਂ ਲਿਆ ਅਦਰਕ ਇੱਕ ਟੁਕੜਾ ਬਰੀਕ ਬਰੀਕ ਕੱਟ ਲਿਆ, ਲਸਣ ਦੀਆਂ ਚਾਰ ਪੰਜ ਕਲੀਆਂ ਬਰੀਕ ਬਰੀਕ ਕੱਟ ਲਈਆਂ, ਦੋ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਦੋ ਦੋ ਵੱਡੇ ਸਾਈਜ਼ ਦੇ ਟਮਾਟਰ ਕੱਟੇ ਆ, ਇੱਕ ਪਿਆਜ਼ ਕੱਟਿਆ। ਬਾਕੀ ਮਸਾਲੇ ਜਿਹੜੇ ਆ ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦਾਂਗੀ। ਗੈਸ ਦੇ ਉੱਤੇ ਕੁੱਕਰ ਰੱਖਿਆ ਤੇ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਤੇਲ। ਤੁਸੀਂ ਜੋ ਵੀ ਕੁਕਿੰਗ ਓਇਲ ਖਾਂਦੇ ਹੋ ਉਹਦੇ ਵਿੱਚ ਇਹਨੂੰ ਬਣਾ ਲਿਓ, ਜਾਂ ਫਿਰ ਘਿਓ ਜਾਂ ਬਟਰ ਦੇ ਵਿੱਚ ਵੀ ਇਹਨੂੰ ਬਣਾ ਸਕਦੇ ਹੋ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਲਸਣ ਪਾ ਕੇ ਇਹਨੂੰ ਫਰਾਈ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ। ਮੈਂ ਘਿਓ ਜਿਹੜਾ ਇਹਦੇ ਵਿੱਚ ਬਾਅਦ ਵਿੱਚ ਪਾਵਾਂਗੀ, ਇਸ ਕਾਰਨ ਮੈਂ ਤੜਕਾ ਜਿਹੜਾ ਤੇਲ ਦੇ ਵਿੱਚ ਲਗਾਇਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲੈਣਾ ਜਦੋਂ ਤੱਕ ਇਹਦਾ ਕਲਰ ਲਾਈਟ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ, ਜਾਂ ਇਹਦਾ ਕੱਚਾ ਪਾਣੀ ਨਿਕਲ ਜਾਂਦਾ ਉਦੋਂ ਤੱਕ। ਹੁਣ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ ਤੇ ਨਾਲ ਹੀ ਇਹਦੇ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾ ਲੈਣਾ ਜਦੋਂ ਤੱਕ ਇਹਦਾ ਕਲਰ ਵੀ ਜਿਹੜਾ ਲਾਈਟ ਜਿਹਾ ਨਹੀਂ ਹੋ ਜਾਂਦਾ, ਟਰਾਂਸਪੇਰੈਂਟ ਕਲਰ ਦਾ ਨਹੀਂ ਹੋ ਜਾਂਦਾ ਪਿਆਜ਼, ਉਦੋਂ ਤੱਕ ਇਹਨੂੰ ਆਪਾਂ ਪਕਾਉਣਾ। ਪਿਆਜ਼ ਵੀ ਸਾਡਾ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਤੇ ਇਹਦੇ ਨਾਲ ਹੀ ਪਾਵਾਂਗੇ ਆਪਾਂ ਨਮਕ ਅਤੇ ਹਲਦੀ। ਜ਼ਿਆਦਾ ਮਸਾਲੇ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਣੇ ਆ। ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਨਾਲ ਹੀ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਇਹਨੂੰ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾ ਲਵਾਂਗੇ ਜਦੋਂ ਤੱਕ ਟਮਾਟਰ ਗਲ ਨਹੀਂ ਜਾਂਦੇ, ਉਹ ਤੜਕਾ ਤੇਲ ਨਹੀਂ ਛੱਡ ਦਿੰਦਾ। ਗੈਸ ਦੀ ਫਲੇਮ ਲੋ ਰੱਖਣੀ ਹੈ। ਟਮਾਟਰ ਜਿਹੜੇ ਆ ਗਲ ਗਏ, ਇੱਕਦਮ ਸੋਫਟ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਬਜ਼ੀਆਂ। ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਪਾ ਦੇਣੀਆਂ। ਇਹ ਖਿਚੜੀ ਮੈਂ ਕੁੱਕਰ ਦੇ ਵਿੱਚ ਬਣਾਉਣ ਜਾ ਰਹੀ ਹਾਂ, ਇਹਦੇ ਵਿੱਚ ਬਹੁਤ ਜਲਦੀ ਬਣ ਜਾਂਦੀ ਹੈ, ਬਹੁਤ ਹੀ ਟੇਸਟੀ ਖਿਚੜੀ ਬਣ ਕੇ ਤਿਆਰ ਹੁੰਦੀ ਹੈ। ਹੁਣ ਨਾਲ ਹੀ ਆਪਾਂ ਦਾਲ ਤੇ ਚੌਲ ਜਿਹੜੇ ਧੋ ਕੇ ਰੱਖੇ ਸੀ ਇਹ ਵੀ ਆਪਾਂ ਪਾ ਦੇਣੇ ਇਹਦੇ ਵਿੱਚ। ਪਾਣੀ ਇਹਦੇ ਵਿੱਚੋਂ ਮੈਂ ਕੱਢ ਲਿਆ।
ਤਾਂ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਤੇ ਮਿਕਸ ਕਰਕੇ ਇਹਨੂੰ ਦੋ ਮਿੰਟ ਲਈ ਇੱਦਾਂ ਹੀ ਖੁੱਲ੍ਹਾ ਛੱਡ ਕੇ ਪਕਾਵਾਂਗੇ। ਹਾਲੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਸਿਰਫ ਦੋ ਮਿੰਟ ਇਹਨੂੰ ਇੱਦਾਂ ਹੀ ਪਕਾਉਣਾ ਆਪਾਂ ਮਿਕਸ ਕਰਕੇ। ਦੋ ਮਿੰਟ ਮੈਂ ਇਹਨਾਂ ਨੂੰ ਇੱਦਾਂ ਹੀ ਪਕਾ ਲਿਆ ਮਿਕਸ ਕਰਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਣਾ। ਜਿੰਨੇ ਤੁਸੀਂ ਦਾਲ ਚੌਲ ਲਏ ਆ, ਉਹਦਾ ਤਿੰਨ ਗੁਣਾ ਪਾਣੀ ਤੁਸੀਂ ਇਹਦੇ ਵਿੱਚ ਪਾ ਦੇਣਾ। ਜੇਕਰ ਜ਼ਿਆਦਾ ਪਤਲੀ ਖਾਣਾ ਪਸੰਦ ਕਰਦੇ ਹੋ ਤਾਂ ਚਾਰ ਗੁਣਾ ਵੀ ਪਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ ਤੇ ਕੁੱਕਰ ਦਾ ਢੱਕਣ ਬੰਦ ਕਰਕੇ ਪਹਿਲੇ ਹਾਈ ਫਲੇਮ ਤੇ ਇੱਕ ਸੀਟੀ ਲਵਾਉਣੀ ਹੈ। ਉਸ ਤੋਂ ਬਾਅਦ ਇਹਨੂੰ ਦਸ ਮਿੰਟ ਲਈ ਮੀਡੀਅਮ ਟੂ ਲੋ ਫਲੇਮ ਦੇ ਉੱਤੇ ਇਹਨੂੰ ਆਪਾਂ ਪਕਾ ਲੈਣਾ। ਤੇ ਬਸ ਕੁੱਕਰ ਦਾ ਢੱਕਣ ਜਿਹੜਾ ਇਹ ਬੰਦ ਕਰ ਦਿੰਦੇ ਹਾਂ। ਹੋਰ ਆਪਾਂ ਇਹਦੇ ਵਿੱਚ ਹੋਰ ਕੁਝ ਵੀ ਹਜੇ ਨਹੀਂ ਪਾਉਣਾ। ਖਿਚੜੀ ਸਾਡੀ ਬਣ ਕੇ ਤਿਆਰ ਹੈ। ਗੈਸ ਬੰਦ ਕਰ ਦਿੱਤੀ ਸੀ, ਭਾਫ ਆਪਣੇ ਆਪ ਮੈਂ ਨਿਕਲ ਦਿੱਤੀ ਹੈ ਤੇ ਢੱਕਣ ਖੋਲ੍ਹ ਕੇ ਦੇਖ ਲੈਂਦੇ ਹਾਂ ਖਿਚੜੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਸਾਡੀ ਤਿਆਰ ਹੋਈ ਹੈ। ਮੈਨੂੰ ਇੰਨੀ ਪਤਲੀ ਪਸੰਦ ਖਿਚੜੀ ਹੈ, ਇਸ ਕਾਰਨ ਮੈਂ ਥੋੜ੍ਹੀ ਪਤਲੀ ਬਣਾਈ ਹੈ। ਤੁਸੀਂ ਦੇਖ ਸਕਦੇ ਹੋ ਖਿਚੜੀ ਦਾ ਟੈਕਸਚਰ ਕਿੰਨਾ ਵਧੀਆ ਆਇਆ ਔਰ ਕਲਰ ਦੇਖੋ ਕਿੰਨਾ ਵਧੀਆ ਆਇਆ। ਹੁਣ ਤੁਸੀਂ ਇਹ ਖਿਚੜੀ ਚਾਹੇ ਇੱਦਾਂ ਵੀ ਖਾ ਸਕਦੇ ਹੋ, ਇਹਦੇ ਵਿੱਚ ਮਸਾਲਾ ਤੇ ਧਨੀਆ ਪਾ ਕੇ, ਪਰ ਆਪਾਂ ਇਹਦੇ ਉੱਤੇ ਇੱਕ ਛੋਟਾ ਜਿਹਾ ਤੜਕਾ ਲਗਾਉਣਾ ਜੋ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ। ਗਰਮ ਮਸਾਲਾ ਤੇ ਥੋੜ੍ਹਾ ਧਨੀਆ ਪਾ ਕੇ ਮਿਕਸ ਕਰ ਦਿੰਦੇ ਹਾਂ ਇਹਨੂੰ। ਤੜਕਾ ਲਗਾਉਣ ਦੇ ਲਈ ਮੈਂ ਕੜਛੀ ਦੇ ਵਿੱਚ ਦੇਸੀ ਘਿਓ ਪਾਇਆ ਇੱਕ ਵੱਡਾ ਚਮਚ। ਤੁਸੀਂ ਤੇਲ ਦੇ ਵਿੱਚ ਵੀ ਇਹ ਤੜਕਾ ਲਗਾ ਸਕਦੇ ਹੋ, ਪਰ ਘਿਓ ਦੇ ਵਿੱਚ ਬਹੁਤ ਟੇਸਟੀ ਲੱਗਦਾ ਹੈ ਤੜਕਾ, ਇਸ ਕਾਰਨ ਮੈਂ ਇਹਦੇ ਵਿੱਚ ਘਿਓ ਪਾ ਰਹੀ ਹਾਂ। ਘਿਓ ਚੰਗੀ ਤਰ੍ਹਾਂ ਪਿਘਲ ਗਿਆ, ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਦੋ ਲਾਲ ਮਿਰਚਾਂ ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਜੀਰਾ। ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਜਦੋਂ ਦੋਨੋਂ ਚੀਜ਼ਾਂ ਫਰਾਈ ਹੋ ਜਾਣਗੀਆਂ ਤੇ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ। ਗੈਸ ਮੈਂ ਬੰਦ ਕਰ ਦਿੱਤੀ ਹੈ। ਦੋਨੋਂ ਚੀਜ਼ਾਂ ਫਰਾਈ ਹੋ ਗਈਆਂ ਤੇ ਹੁਣ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਤੁਸੀਂ ਚਾਹੋ ਤੇ ਇੱਦਾਂ ਹੀ ਸਿੰਪਲ ਘਿਓ ਤੁਸੀਂ ਖਿਚੜੀ ਦੇ ਵਿੱਚ ਪਾ ਕੇ ਇਹਨੂੰ ਖਾ ਸਕਦੇ ਹੋ, ਤੜਕਾ ਲਗਾਉਣ ਦੀ ਜ਼ਰੂਰਤ ਨਹੀਂ ਹੈ, ਪਰ ਦੇਖਣ ਦੇ ਵਿੱਚ ਵਧੀਆ ਲੱਗਦੀ ਹੈ, ਇਸ ਕਾਰਨ ਮੈਂ ਇਹਨੂੰ ਤੜਕਾ ਲਗਾ ਰਹੀ ਹਾਂ। ਇਹ ਹੋ ਗਿਆ ਤੇ ਹੁਣ ਤੜਕਾ ਲਗਾਉਂਦੇ ਆਪਾਂ ਖਿਚੜੀ ਦੇ ਉੱਤੇ। ਖਿਚੜੀ ਮੈਂ ਬੋਲ ਦੇ ਵਿੱਚ ਪਾ ਲਈ ਹੈ ਤੇ ਇਹਦੇ ਉੱਤੇ ਆਪਾਂ ਇਹ ਤੜਕਾ ਜਿਹੜਾ ਬਣਾ ਕੇ ਰੱਖਿਆ ਇਹ ਲਗਾ ਦੇਵਾਂਗੇ ਤੇ ਥੋੜ੍ਹਾ ਜਿਹਾ ਹਰੇ ਧਨੀਏ ਦੇ ਨਾਲ ਇਹਨੂੰ ਗਾਰਨਿਸ਼ ਕਰ ਦੇਵਾਂਗੇ। ਖਿਚੜੀ ਸਾਡੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ ਹੀ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਬਣਦੀ ਹੈ ਤੇ ਲੱਗਦੀ ਵੀ ਬਹੁਤ ਵਧੀਆ ਦੇਖਣ ਦੇ ਵਿੱਚ। ਰੈਸਪੀ ਤੁਹਾਨੂੰ ਖਿਚੜੀ ਦੀ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਸਿੰਪਲ ਜਿਹੀ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।